ਠੰਡਾ ਹੋਇਆ ਪਿਆ ਵੇ।
ਆ ਗਿਆ ਠੰਡੇ।
ਹਰ ਗੱਲ ਆਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਟੀ ਪਾਇਆ ਜਿਨ੍ਹਾਂ ਨੂੰ, ਅੱਜ ਵਰਸ ਦੇ ਪੈਸੇ ਮੰਗ।
ਗੁੰਨੂ ਨੂੰ ਸੁਬਹ ਸੁਬਹ ਕੀ ਹੋ ਗਿਆ? ਕੀ ਹੋ ਗਿਆ ਗੁੰਨੂ ਨੂੰ? ਅੱਜ ਬਰੱਸ਼ ਕਰਕੇ ਆਈ ਸੀਗੀ, ਦੇਖ ਲਓ, ਆਉਂਦੀ ਮੂੰਹ ਪੂੰਝਦੀ ਪੂੰਝਦੀ ਚ ਭੂਤ ਆ ਗਿਆ। ਸ਼ਬਦ ਚੱਲੀ ਜਾਂਦੇ ਸੀਗੇ, ਗੁੰਨੂ ਸਾਡੀ ਨੱਚਣ ਲੱਗ ਗਈ। ਏ ਗੁੰਨੂ।
ਬੋਲੂਗੀ ਨਹੀਂ। ਭੂਤ ਜੋ ਮਰਜ਼ੀ ਕਰੂਗਾ ਇਹਦੇ ਨਾਲ।
ਭੂਤ ਆ ਗਿਆ ਗੁੰਨੂ ਚ, ਭੂਤ, ਨੱਚਣ ਵਾਲਾ ਭੂਤ ਸੁਬਹ ਸੁਬਹ।
ਹਟੂਗਾ ਨਹੀਂ ਉਹ।
ਭੂਤ ਜੀ, ਗੁੱਡ ਮਾਰਨਿੰਗ।
ਜਿਵੇਂ ਉਹ ਕਰੂਗਾ, ਉਹ ਵੀ ਗੁੰਨੂ ਕਰੂ। ਤੇਰੀ ਤਾਂ ਤੈਨੂੰ ਕੁੱਟਿਆ ਹੋਊਗਾ। ਭੱਜ ਕੇ ਪੁੱਤ ਸਫਾਰੀ। ਓਏ ਨਾ ਜਾਂਦੀ safari, bye bye. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਰੱਖ। ਠੀਕ ਠਾਕ ਹੋ ਸਾਰੇ?
ਠੀਕ ਹੀ ਹੋਣਗੇ ਸਾਰੇ।
ਠੰਡ 'ਚ ਘਰੇ ਬੈਠੇ ਆ। ਤੂੰ ਨਹੀਂ ਠੀਕ ਲੱਗਦੀ ਮੈਨੂੰ, ਰਾਤ ਖਾਉਂ ਖਾਉਂ ਕਰਦੀ ਸੀ, ਸੌਣ ਨਹੀਂ ਦਿੱਤਾ। ਹਾਂ, ਕੀ?
ਮੰਮੀ, ਰਾਤ ਦੀ ਹਿਚਕੀ ਲੱਗੀ ਆ, ਹਜੇ ਤੱਕ ਨਹੀਂ ਰੁਕੀ।
ਆਈ ਆ ਫਿਰ। ਚੱਲ ਸਭ, ਪਾਣੀ ਭਰ ਗਿਆ, ਨਹਾ ਕੇ ਆਈਏ।
ਰੁਕ ਜਾਓ।
ਨਹਾ ਕੇ ਆਈਏ, ਨਹਾ ਕੇ ਆਊਗਾ।
ਨਹਾ ਕੇ ਆਈਏ। ਮੈਂ ਤੇ ਸਭੂ ਇਕੱਠੇ ਨਹਾ ਲਾਂਗੇ। ਲੜ ਪਏ, ਲੜ ਪਏ, ਲੜ ਪਏ, ਆ ਜਾਓ। ਬਸ ਹੋ ਗਏ ਸੁਬਹ, ਦੇਖ ਲਓ ਇਹਨਾਂ ਦੀ ਗੁੱਡ ਮਾਰਨਿੰਗ ਹੋ ਗਈ।
ਓਏ।
ਮੇਰੇ। ਹਾਂ, ਮੇਰਾ ਲੱਤ ਬੰਨ੍ਹਤੀ।
ਕੱਪੜੇ ਪਾਉਣ ਤੋਂ ਬਾਜ਼ਾਰ ਜਾਣਾ।
ਕਿੱਥੇ ਜਾਣਾ?
ਲੈ ਕੇ ਆਉਣਾ ਕੁਛ?
ਚੱਲ ਆ ਜਾਓ, ਆ ਜਾਓ, ਡਿੱਗ ਜਾਓਗੇ। ਬਸ ਬਹੁਤ ਹੋ ਗਈ ਸੁਬਹ ਸੁਬਹ Masti. ਪਾਣੀ ਭਰ ਗਿਆ ਸਭੂ ਟੱਬ ਚ, ਆ ਜਾ। ਬਸ ਆ ਇੱਕ ਦੂਜੇ ਤੋਂ ਆਈਂ, ਬਾਬੇ ਮੈਨੂੰ, ਬਾਬਾ ਮੈਨੂੰ।
ਨਾ। ਚਲੋ, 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 ਚਲੋ,
ਸਭੂ ਕੀ ਖਾਈ ਜਾਣਾ? ਕੀ ਖਾਣਾ ਜਨਾਬ ਜੀ?
ਐਪਲ।
ਗੁੰਨੂ,
ਐਪਲ।
ਇਹ ਮੇਰਾ ਐਪਲ। ਸੁਬਹ ਸੁਬਹ ਐਪਲ। ਗੁੱਡ ਮਾਰਨਿੰਗ ਹੋ ਗਈ ਐਪਲਾਂ ਨਾਲ, ਐਪਲਾਂ ਨਾਲ। ਪਾਪਾ ਖਾ ਲੋ।
ਭੁੱਖ ਲੱਗੀ ਆ।
ਆਪ ਨੂੰ ਵੀ ਲੱਗੀ।
ਦੇਖੋ, ਮੈਂ ਦੋਨੋਂ ਦੋਨੋਂ ਟਾਈਮ ਟੱਕ ਕੱਟ ਲਏ।
ਅੱਛਾ, ਸਾਡੀ ਨਹਾਉਣ ਦੀ ਡਿਊਟੀ ਚੱਲ ਰਹੀ ਹੈ, ਫਿਰ ਉਸ ਤੋਂ ਬਾਅਦ ਬ੍ਰੇਕਫਾਸਟ ਬਣਾਉਂਗਾ ਮੈਂ। ਇਹ ਤਿੰਨੋਂ ਜਾਣੇ ਨਹਾ ਲਏ, ਰੈਡੀ ਬੈਠੇ ਆ। ਮੇਰਾ ਪਾਣੀ ਕਰਤਾ ਇਹਨਾਂ ਨੇ ਠੰਡਾ।
ਮੈਂ ਨਹੀਂ ਕੀਤਾ।
ਹੋ।
ਦਾਦੂ ਕਰ ਦਿੰਦੇ ਆ।
ਹੁਣ ਮੈਂ ਜਾਊਂਗੀ ਨਹਾਉਣ। ਪਾਣੀ ਗਰਮ ਹੋ ਰਿਹਾ ਮੇਰਾ। ਇਹ ਕਹਿੰਦੇ ਭੁੱਖ ਲੱਗੀ ਆ, ਮੈਂ ਕਿਹਾ ਓਨਾ ਚਿਰ ਐਪਲ ਖਾਓ, ਫਿਰ ਆ ਕੇ ਬਣਾਉਂਦੇ ਆ ਬ੍ਰੇਕਫਾਸਟ। ਕੀ ਖਾਣਾ ਬ੍ਰੇਕਫਾਸਟ 'ਚ?
ਪਨੀਰ, ਆਲੂ ਦਾ ਪਰੌਠਾ। ਹਾਂ, ਆਲੂ।
ਤੁਸੀਂ ਰਹਿ ਗਏ, ਤੁਸੀਂ ਰਹਿ ਗਏ ਮੋਟੇ। ਤੁਸੀਂ ਕੀ ਖਾਣਾ?
ਪਾਪਾ ਨੇ ਵੀ ਉਹ ਖਾਣਾ।
ਹਿੰਮਤ ਕਰੋ, ਥਾਣੇ ਕੋਲੋਂ ਲੈ ਆਓ ਫਿਰ। ਮੇਰਾ ਆਲੂ ਖਤਮ ਆ। ਕਰ ਲੂੰਗਾ, ਲੈ ਆਓ ਫਿਰ ਭਾਈ।
ਕਢਾ ਕੇ ਲੈ ਕੇ ਆਉਣਾ ਹੁਣੇ, ਦੇ ਦੋ ਫਿਰ ਘਰੇ ਜਾਊਂਗਾ।
ਮੇਰਾ ਵੀ ਦੇ ਦੋ ਮੰਮੀ।
ਕਢਾਉਣਾ ਜਾਂ ਸ਼ਾਮ ਨੂੰ?
ਹੁਣ ਕਢਾ ਲਓ।
ਕਢਾ ਲਿਆ ਦਿਓ, ਆਲੂ ਲਿਆ ਦਿਓ। ਮੁੰਡੇ ਨੇ ਆਲੂ ਦੇ ਪਰੌਂਠੇ ਖਾਣੇ। ਕੱਲ ਸਬਜ਼ੀ ਵਾਲਾ ਕੋਈ ਨਹੀਂ ਆਇਆ, ਮੈਂ ਉਡੀਕਦੀ ਰਹੀ। ਜਿਹੜੇ ਪਏ ਸੀ ਰਾਤ, ਅਸੀਂ ਸਬਜ਼ੀ ਚ ਪਾ ਲਏ ਆਲੂ।
ਆਲੂ ਫੁੱਲੀਆਂ ਬਣਾ ਲਿਆ।
ਜ਼ਿਆਦਾ ਵੱਡੇ ਨਾ ਲੈ ਕੇ ਆਇਓ।
ਫੁੱਲੀਆਂ ਨਹੀਂ, ਆਲੂ ਮੂੰਗਰੇ।
ਹਾਂ, ਪਤਾ ਹੀ ਨਹੀਂ ਗੁੰਨੂ ਨੂੰ।
ਮੂੰਗਰੇ ਚ? ਹਾਂ।
ਸਾਬੂ ਨੇ ਕੱਟੇ ਆ, ਸਾਬੂ ਨੂੰ ਪੁੱਛ।
ਹੈਂ? ਮੰਮੀ ਨਾਲ।
ਗੁੰਨੂ ਨਾਲੋਂ ਵੱਧ ਪਤਾ ਸਾਬੂ ਨੂੰ ਹੋਊਗਾ ਸਬਜ਼ੀਆਂ ਦਾ ਵੀ ਅੱਜ ਕੀ ਬਣਿਆ, ਕੀ ਕੱਟਿਆ, ਕੀ ਨਹੀਂ। ਇਹਨੂੰ ਕੁਝ ਨਹੀਂ ਪਤਾ ਹੁੰਦਾ, ਖਾ ਲੈਂਦੀ ਆ ਬਸ। ਹਾਂ, ਪੜਾਕੂ ਬੰਦੇ। ਓਏ, ਐਪਲ ਰੁੜ ਗਿਆ ਸੀ।
ਫੁੱਟਬਾਲ ਖੇਡਦੇ ਕਾ ਚੱਲ।
ਚਲ ਮੈਂ ਨਹਾਉਣੀ ਆ ਫਿਰ, ਭੱਜ ਕੇ ਲਿਆਓ, ਲੇਟ ਬਹੁਤ ਹੋ। ਪਹਿਲਾਂ ਹੀ ਕਿੰਨਾ ਟਾਈਮ ਹੋ ਗਿਆ? 10 ਵੱਜ ਗਏ। ਕਾਹਦੀਆਂ ਛੁੱਟੀਆਂ ਹੋਈਆਂ 10-10।
ਹੋਰ ਉੱਠਦੇ ਆ।
ਨੀਂਦ ਹੀ ਨਹੀਂ ਖੁੱਲਦੀ।
ਲੇਟ ਉੱਠਦੇ ਹੋ ਸਾਰੇ।
ਮੈਂ ਅੱਜ ਪਾਪਾ ਨਾਲ ਉੱਠੀ ਆ। ਮੈਂ ਪਾਪਾ ਤੋਂ ਪਹਿਲਾਂ ਉੱਠੀ ਸੀ ਮੈਂ।
ਫਿਰ ਉੱਠ ਕੇ ਕੀਤਾ ਕੀ?
ਕੁਛ ਨਹੀਂ, ਪਈ।
ਫਿਰ ਇਹੋ ਜਿਹੇ ਉੱਠਣ ਦਾ ਕੀ ਫਾਇਦਾ?
ਮੈਂ ਕਿਹਾ ਪਾਪਾ ਬ੍ਰਸ਼ ਕਰ ਲਾ, ਪਾਪਾ ਕਹਿੰਦੇ ਹਜੇ
ਉਧਰੋਂ ਕੀ ਬੋਲ।
ਪਾਪਾ ਕਹਿੰਦੇ ਹਜੇ ਪਾਣੀ ਠੰਡਾ ਹੈ, ਤਾਂ ਕਰਕੇ ਹਜੇ ਨਹੀਂ ਕਰਨਾ।
ਬਾਹਲੀ ਉੱਚੀ ਬੋਲਦੀ ਹੈ।
ਬਾਹਲੀ ਜ਼ਿਆਦਾ।
ਮੈਂ 8 ਵਜੇ ਉੱਠ ਗਿਆ ਸੀਗਾ ਪਤਾ। ਉਹੀ ਨਾ ਬਸ ਸੁੱਤਾ ਪਿਆ ਸੀ, ਕਦੇ ਪਲਟੀਆਂ ਮਾਰ ਲੀਆਂ।
ਇੱਥੇ ਬੈਠੇ ਆ।
ਪਲਟੀਆਂ ਲੱਤਾਂ ਮਾਰ ਲੂੰਗਾ।
ਹਾਂ ਬਈ ਮਿੱਤਰਾ, ਕਹਿੰਦੇ ਗੁੱਡ ਮਾਰਨਿੰਗ ਹੋ ਗਈ ਸੀਗੀ। ਝੰਡੀਆਂ ਆਪਣੀਆਂ ਲੱਗੀਆਂ ਹੋਈਆਂ। ਸਾਹਿਬਜ਼ਾਦਾ ਕਹਿੰਦਾ ਆਲੂ ਦੇ ਪਰੌਂਠੇ ਖਾਣੇ ਆ। ਆਲੂ ਲੈਣ ਚੱਲੇ, ਆਲੂ ਖਤਮ ਹੋਏ ਪਏ ਆਪਣੇ ਘਰੇ, ਆਲੂ ਲੈਣ ਚੱਲੇ ਹੁਣ।
ਹੁਣ ਆਪਾਂ ਬਣਾ ਰਹੇ ਹਾਂ ਆਲੂ ਦੇ ਪਰੌਂਠੇ। ਦੇਖੋ ਗਾਇਸ, ਆਲੂ ਮੰਮਾ ਛਿੱਲ ਰਹੇ ਨੇ, ਨਹੀਂ ਮੈਸ਼ ਕਰ ਰਹੇ ਆ। ਆ ਦੇਖ ਲਓ ਸ਼ਰਾਰਤੀ ਬੱਚਾ। ਆ ਗਾਇਸ ਦੇਖ ਲਓ, ਬਾਹਰ ਦਾ ਮੌਸਮ ਦੇਖੋ ਕਿੰਨਾ ਠੰਡਾ ਠੰਡਾ ਸੁਹਾਨਾ ਸੁਹਾਨਾ ਹੋਇਆ ਪਿਆ। ਉਹ ਦੇਖੋ ਬਰਡਸ ਕਿਵੇਂ ਲਾਈਨਸ ਦੇ ਨਾਲ ਬੈਠੇ ਨੇ, ਹਨਾ? ਪਿੱਛੇ ਵਾਲੀ ਕੈਪ ਲੈ। ਸ਼ਿਕਾਇਤਾਂ ਲਾਉਂਦਾ ਰਹਿੰਦਾ ਸਾਰਾ ਦਿਨ। ਇੱਥੇ ਸਾਡੇ ਸ਼ੂਜ਼ ਪਏ ਰਹੇ, ਹਜੇ ਤੱਕ ਨਹੀਂ ਸੁੱਕੇ, ਦੇਖ ਲਓ। ਧੁੱਪ ਨਹੀਂ ਆਈ ਜਾਂਦੀ, ਸੁੱਕਣਾ ਹੀ ਕੀ ਹੈ ਜੂਤੇ।
ਕੱਲ ਦੇ ਪਏ ਆ ਕੱਪੜੇ ਵੀ ਹੋਏ ਬੂਟ ਵੀ।
ਦੇਖ ਲਓ ਕਾਈਟ ਇੱਥੇ ਟੰਗੀ ਪਈ ਹੈ। ਇਹ ਹਜੇ ਤਾਰੇ ਨਹੀਂ, ਬਹੁਤ ਸੋਹਣੇ ਲੱਗੀ ਜਾਂਦਾ ਟੰਗੇ। ਅਸੀਂ ਕਿਹਾ ਕਿਉਂ ਉਤਾਰੀਏ, ਹਨਾ? ਝਾਂਜਰਾਂ ਹਨਾ, ਝਾਂਜਰਾਂ ਜਿਹੜੀਆਂ ਉੱਪਰ ਲੱਗੀਆਂ,
ਕਿਹੜੀ ਝਾਂਜਰਾਂ? ਕਿਹੜੀ ਝਾਂਜਰਾਂ? ਝਾਂਜਰਾਂ ਥੋੜ੍ਹੀ
ਝਾਂਜਰਾਂ, ਇਹਨੂੰ ਝਾਂਜਰਾਂ ਵੀ ਕਹਿੰਦੇ, ਲੜੀਆਂ ਵੀ ਕਹਿੰਦੇ।
ਝਾਂਜਰਾਂ।
ਆ ਦੇਖੋ ਮੈਂ ਇਹਨੂੰ ਹੱਥ ਲਾ ਲਿਆ, ਲੱਗਿਆ ਨਹੀਂ ਸੀਗਾ ਆਪਣਾ ਦੇਸੀ ਘਿਓ।
ਗਾਇਸ, ਕਮੈਂਟ ਕਰਕੇ ਦੱਸੋ
ਤੇਲ ਵੀ ਪੈ ਰਿਹਾ।
ਗਾਇਸ ਦੱਸੋ।
ਮੰਮਾ ਨੇ ਅੱਧੇ ਕਰਤੇ ਤੇ ਪਾਪਾ ਉਹ ਬੈਠੇ।
ਮਾਮਾ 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 ਮਾਮਾ।
ਭੈਣ ਭਰਾ ਦੁੱਧ ਬਣਾਉਣ ਲੱਗਿਆ। ਭੈਣ ਭਰਾ, ਤੂੰ ਕਿਉਂ ਕੈਂਚੀ ਚੱਕੀ ਐ? ਬਣ ਗਿਆ?
ਆ ਕਾਫੀ ਬਣਾ ਰਹੀ ਆ। ਇਹਦੇ ਵਿੱਚ ਉਹਦਾ ਕਾਫੀ
ਕਾਫੀ ਬਣਾ ਰਹੀ ਹੈ। ਤੇ ਵਾਲਾਂ ਦਾ ਕੀ ਹਾਲ ਬਣਾਇਆ? ਮੈਂ ਤੜਕੇ ਸਿਰ ਵਾਹਿਆ ਸੀਗਾ, ਸਾਰਾ ਦਿਨ ਲੇਟੇ ਜਾਂਦੇ ਕੰਬਲਾਂ 'ਚ। ਹੁਣ ਮੈਂ ਗੁੰਨੂ ਨੂੰ ਕਿਹਾ ਚੱਲ ਦੁੱਧ ਬਣਾ ਕੇ ਲਿਆ। ਸੈਬੂ ਦੱਸਦਾ, ਸੈਬੂ ਨੂੰ ਪਤਾ ਕਿੰਨਾ ਮੰਮਾ ਪਾਉਂਦੇ ਹੁੰਦੇ ਨਾ।
ਆਉਂਦਾ ਮੈਨੂੰ ਵੀ।
ਸੈਬੂ ਮੇਰੇ ਕੋਲੇ ਬੈਠਾ ਹੁੰਦਾ ਨਾ।
ਮੈਨੂੰ ਵੀ ਆਉਂਦਾ।
ਸੈਬੂ, ਇਹਨੂੰ ਵੀ ਆਉਂਦਾ। ਚੱਲ ਇਹ ਵੀ ਸਿੱਖ ਗਈ।
ਸਿਖਾਤਾ ਮੈਨੂੰ।
ਸੈਬੂ ਨੇ ਸਿਖਾਤਾ। ਉਹ ਵੈਰੀ ਗੁੱਡ। ਸੈਬੂ ਕਹਿੰਦਾ ਮੈਂ ਸਿਖਾਤਾ ਇਹਨੂੰ।
ਜਦੋਂ ਪਹਿਲਾਂ ਹੀ ਸਿੱਖ ਗਿਆ ਸੀ, ਉਹ ਮੈਂ ਸਿਖਾਤਾ ਸੀਗਾ ਇਹਨੂੰ।
ਬਸ ਮੈਨੂੰ ਕਾਫੀ ਦਾ ਨਹੀਂ ਪਤਾ ਸੀਗਾ।
ਅੱਛਾ ਚਲੋ ਜੀ, ਅੱਜ ਗੁੰਨੂ ਬਣਾ ਕੇ ਪਿਆਉਗੇ ਸਾਨੂੰ ਕਾਫੀ, ਹਨਾ ਵੀ ਸੈਬੂ?
ਕਾਫੀ ਵਾਲਾ ਵੀ ਬੰਦ ਹੁੰਦਾ।
ਗੰਜੂ ਕੈਪ ਲੈ ਸਿਰ ਤੇ।
ਗੰਜੂ ਆ ਗੰਜੂ, ਗੰਜੂ ਤੇ ਗੰਜੂ।
ਸੋਹਣਾ ਮੁੰਡਾ, ਸੋਹਣਾ ਮੁੰਡਾ ਸਾਡਾ। ਇਹ ਸਾਡੀ ਕਮਲੀ ਕੁੜੀ।
ਨਹੀਂ,
ਹੁਣ ਮੈਂ ਚੱਲਦੀ, ਮੈਂ ਸਿਆਣੀ ਕੁੜੀ ਬਣ ਕੇ।
ਲੋਹੜੀ ਆ ਗਈ, ਲੋਹੜੀ। ਕੌਣ ਦੇ ਕੇ ਗਿਆ ਲੋਹੜੀ? ਛਿਲਕੇ ਕਿਹਨੇ ਵਿੱਚ ਪਾਏ ਆ?
ਅਸੀਂ
ਅਸੀਂ ਦਾਦੂ ਨੂੰ ਨਹੀਂ ਖਵਾਦੇ।
ਕਮਲੇ।
ਮਿਕਸ ਕਰ ਮੈਂ ਬਣਾਈ ਅੱਜ,
ਇਹ ਜਿਹੜਾ ਬੰਦਾ ਨਾ, ਇਹ ਦੁੱਧ ਨਹੀਂ ਬਣਾ ਕੇ ਦਿੰਦਾ ਸਾਨੂੰ। ਕਹਿੰਦਾ ਮੈਂ ਨਹੀਂ ਬਣਾਉਣਾ ਅੱਜ।
ਪਰ ਮੈਂ ਤਾਂ ਹੈਗੀ ਆ।
ਪਰ ਗੁੰਨੂ ਤਾਂ ਹੈਗੀ ਦੀਦੀ ਹੈ।
ਹੈ
Get out.
ਮੰਮਾ,
ਆ ਗਈ, ਆ ਗਈ, ਆ ਗਈ।
ਨਹੀਂ, ਨਹੀਂ, ਨਹੀਂ। ਦੱਸ।
ਤੁਸੀਂ ਉਹਨੂੰ ਜਿਹੜਾ ਬੋਲੀ ਸੀਗੀ ਮੈਨੂੰ ਇੱਥੇ ਹੁਣੇ ਪਾਪਾ ਤਾਂ ਬਣਾ ਨਹੀਂ ਸਕਦੇ ਸੀਗੇ।
ਮੈਂ ਤਾਂ ਹੈਗੀ ਆ।
ਅੱਛਾ ਜੀ, ਨਹੀਂ ਤਾਂ ਫਿਰ ਜੇ ਗੁੰਨੂ ਨਹੀਂ ਬਣਾਊਗੀ, ਫਿਰ ਸੈਬੂ ਤਾਂ ਹੈਗਾ। ਜੇ ਪਾਪਾ ਨਹੀਂ ਬਣਾਉਣਗੇ, ਸੈਬੂ ਨਹੀਂ ਬਣਾਊਗਾ, ਗੁੰਨੂ ਨਹੀਂ ਬਣਾਊਗੀ, ਫਿਰ ਕੌਣ ਬਣਾਊਗਾ?
ਮੰਮਾ।
ਮੰਮਾ ਤਾਂ ਹੈਗੀ ਆ, ਹਨਾ ਵੀ? ਮੰਮਾ ਨੂੰ ਤਾਂ ਬਣਾਉਣੀ ਪੈਣੀ ਆ।
ਪਾਪਾ ਨੂੰ ਛੱਡ ਕੇ ਤਿੰਨਾਂ ਦਾ ਕੰਮ ਹੋ ਗਿਆ ਦੁੱਧ ਬਣਾਉਣ ਦਾ।
ਯੈਸ, ਕਦੇ ਕਦੇ ਪਾਪਾ ਨੂੰ ਵੀ ਲਾ ਲਿਆ ਕਰੋ ਨਾਲ।
ਉਹ ਡਿੱਗੂਗਾ ਲੱਗਦਾ ਮੈਨੂੰ, ਟੇਢਾ ਹੋਇਆ ਪਿਆ ਵੇ।
ਆ ਗਿਆ ਠੰਡੇ ਹੱਥ। ਏ ਦੁਸ਼ਮਣ ਮੇਰਾ, ਠੰਡੇ ਹੱਥ ਕੌਣ ਲਾਉਂਦਾ ਹੁੰਦਾ?
ਮੈਂ ਤਾਂ ਜਮਾ ਥੋੜੇ ਥੋੜੇ ਕੱਪ ਬਣਾਏ ਸਾਰਿਆਂ ਦੇ।
ਅੱਛਾ ਜੀ।
ਅੱਧਾ ਅੱਧਾ ਇੰਨਾ ਕੁ।
ਓਕੇ, ਬਹੁਤ।
ਆ ਲਓ ਮੰਮੀ ਵਾਟਰ।
ਉੱਥੇ ਰੱਖ ਲਓ ਮੰਦਰ 'ਚ।
ਕਿਵੇਂ?
ਸੈਬੂ, ਆ ਬਾਰੀ ਬੰਦ ਕਰ।
ਮੈਂ ਬੋਟਲ 'ਚ ਪਾਣੀ ਹੈਗਾ, ਦੇਖੀ।
ਸੈ ਤੋੜਨੀ ਹੈ।
ਗਾਇਸ, ਅੱਜ ਦੇਖੋ ਆ ਮੈਂ ਦੁੱਧ ਬਣਾਇਆ ਹੈ।
ਜਵਾਕ ਕਹਿੰਦੇ ਅੱਜ ਅਸੀਂ ਰੋਟੀਆਂ ਨਹੀਂ ਖਾਣੀਆਂ, ਰੋਟੀਆਂ ਖਾ ਖਾ ਕੇ ਅੱਕ ਗਏ, ਕਹਿੰਦੇ ਕੁਛ ਹੋਰ ਖਵਾਓ। ਦੇਖ ਲਓ, ਕੋਈ ਰੋਟੀ ਖਾ ਕੇ ਵੀ ਅੱਕਦਾ ਹੁੰਦਾ? ਆਹ ਦੇਖ ਲਓ, ਠੰਡ ਵਾਲਾ ਬੰਦਾ ਮੇਰਾ, इसको ठंडी बहुत लगती है। ਤਾਂ ਮੇਰਾ ਜਨਾਬ ਜੀ ਕਹਿੰਦੇ ਚੱਲ ਆਪਾਂ ਲੈ ਕੇ ਆਉਂਦੇ ਹਾਂ ਕੁਛ। ਮੈਂ ਕਿਹਾ ਇੱਥੇ ਆਰਡਰ ਕਰ ਦੋ। ਕਹਿੰਦੇ ਆਪਾਂ ਚੱਲਦੇ ਹਾਂ, ਘੁੰਮੀ ਘੁੰਮੀ ਕਰਕੇ ਆਉਂਦੇ ਹਾਂ ਗੱਡੀ ਦੇ ਨਾਲੇ ਖਾ ਕੇ ਆਵਾਂਗੇ। ਉਹ ਬਹਿ ਗਈ ਘਰੇ। ਚਲੋ ਜੀ ਚਲੋ, ਠੰਡ 'ਚ ਵੀ ਨਿਕਲਣਾ ਚਾਹੀਦਾ ਬਾਹਰ ਖਾਣ ਪੀਣ ਵਾਸਤੇ। ਖਾ ਕੇ ਆਉਂਦੇ ਹਾਂ ਗਰਮਾ ਗਰਮ ਕੁਛ। ਕੀ ਖਵਾਉਂਗੇ?
ਮਿੱਟੀ ਟਰਾਲੀ ਆ ਰਹੀ ਹੈ।
ਕੀ ਖਵਾਉਂਗੇ? ਹਾਂ, ਸੈਬੂ ਆਇਆ ਸੀ ਪਾਰਕ 'ਚ, ਕਹਿੰਦਾ ਉੱਥੇ ਮਿੱਟੀ ਸੁੱਟੀ ਪਈ ਆ। ਮੈਂ ਕਿਹਾ ਫਿਰ ਤੂੰ ਆ ਜਾ ਘਰੇ। ਲਓ ਜੀ, ਆਪਣੀ ਪਾਰਕ 'ਚ ਮਿੱਟੀ ਸਟਾ ਲਈ ਆਪਾਂ, ਸਟਾ ਲਈ। ਖਾਣੇ ਨੂੰ ਸਹੀ ਸਹੀ ਕਰਕੇ ਤੇ ਫਿਰ ਲਾਵਾਂਗੇ ਘਾਹ। ਇੱਕ ਦਿਨ ਤੁਹਾਨੂੰ ਬਣਾਵਾਂਗੇ, ਦਿਖਾਵਾਂਗੇ ਜਿੱਦੇ ਘੈਂਟ ਬਣ ਗਿਆ, ਨੰਬਰ 1 ਪਾਰਕ ਬਣ ਗਿਆ ਸਾਡਾ, ਉਹਦੇ ਦਿਖਾਵਾਂਗੇ। 6 ਵਜੇ ਨਾਲ ਹੀ ਐਂ ਲੱਗਦਾ ਪਤਾ ਨਹੀਂ ਕਿੰਨੀ ਕੁ ਰਾਤ ਹੋਈ ਪਈ ਹੈ।
ਹੁਣ ਤਾਂ ਚਾਨਣ ਸੀ ਕਿੰਨਾ।
ਹਾਂ, 1 ਮਿੰਟ 'ਚ ਹੀ ਹਨੇਰਾ ਹੋ जाता है 1 ਮਿੰਟ में ਹੀ।
5 ਮਿੰਟ ਪਹਿਲਾਂ।
ਇਹ ਤਾਂ ਡਿਸਾਈਡ ਕਰ ਲਓ ਖਾਣਾ ਕੀ ਆ। ਮੈਂ ਕਨਫਿਊਜ਼ਨ ਚ ਆਂ ਵੀ ਮੈਂ ਕੀ ਖਾਵਾਂ ਅੱਜ।
ਕੀ ਖਾਣਾ ਦੱਸ।
ਟ੍ਰੈਫਿਕ ਹੋਇਆ ਪਿਆ, ਟ੍ਰੈਫਿਕ, ਲੋਕ ਘਰਾਂ ਨੂੰ ਜਾ ਰਹੇ ਆ ਮੈਨੂੰ ਲੱਗਦਾ। ਠੰਡ ਹੋ ਗਈ, 6 ਵੱਜ ਗਏ, 6 ਵੱਜ ਗਏ, ਸਾਰੇ ਪਹੁੰਚਦੇ ਆ ਵਿਚਾਰੇ। ਠੰਡ ਬਹੁਤ ਜ਼ਿਆਦਾ ਪੈ ਰਹੀ ਆ। ਵਧੀਆ ਕੀਤਾ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਅੰਦਰ ਤਾਂ ਬੈਠੇ ਆ ਨਾ। ਸੈਬੂ ਦੇ ਹੌਲ ਜਿਹਾ ਉੱਠਦਾ, ਮੈਂ ਜਾਵਾਂ ਪਾਰਕ, ਮੈਂ ਜਾਵਾਂ ਪਾਰਕ। ਫਿਰ ਵਿਚਾਰੇ ਨੂੰ ਲਾਲਚ ਦੇ ਕੇ ਬਿਠਾ ਲਈਦਾ, ਟੀਵੀ ਦੇਖ ਲਾ, ਲੈਪਟਾਪ ਦੇਖ ਲਾ, ਟਾਈਮ ਪਾਸ ਕਰੀ ਜਾਂਦੇ ਆ।
ਡਰਾਇੰਗ ਫਾਈਲ ਲੈ ਲਓ।
ਆਉਣ ਲੱਗੇ ਲੈ ਲਾਂਗੇ, ਉੱਧਰਲੀ ਸੜਕ ਆਵਾਂਗੇ। ਗੁੰਨੂ ਦੇ ਉਹ ਕਢਾਉਣੇ ਵੀ ਆ ਪ੍ਰਿੰਟ, ਯਾਦ ਰੱਖਿਓ। ਫਿਰ ਠੰਡਾ ਤਾਂ ਨਹੀਂ ਹੁੰਦਾ?
ਹੋ ਜਾਊਗਾ ਪ੍ਰਿੰਟ।
ਬਾਅਦ ਚੋਂ ਬਣਾਵਾਂਗੇ।
ਪਹਿਲਾਂ ਉਹਨੂੰ ਭੇਜ ਦਿੰਨੇ ਆ। ਟ੍ਰੈਫਿਕ ਮੇ ਫਸ ਗਏ, ਟ੍ਰੈਫਿਕ ਮੇ। ਦੂਰ ਤੱਕ ਜਾਮ ਲੱਗੇ ਪਏ ਆ, ਦੂਰ ਤੱਕ। ਕਿੱਧਰ ਆ ਗਏ ਅਸੀਂ?
ਹੋਰ
ਉਹ ਦੇਖੋ ਦੂਰ ਤੱਕ। ਬੱਸਾਂ ਇੱਧਰ ਦੀ ਕਿਉਂ ਕਰ ਦਿੰਦੇ? ਜਦੋਂ ਬੱਸਾਂ ਇੱਧਰ ਦੀ ਕਰ ਦਿੰਦੇ ਆ, ਉਦੋਂ ਟ੍ਰੈਫਿਕ ਜਾਮ ਹੋਇਆ।
ਉੱਧਰ 5 ਵਜੇ ਨੂੰ ਖਤਮ ਹੋਣਾ ਹੁੰਦਾ।
ਅੱਛਾ, ਉਹ ਕਰਕੇ ਜਿਹੜੀ ਕਥਾ ਕਰਕੇ ਫਿਰ ਬੱਸਾਂ ਇੱਧਰ ਦੀ ਕਰ ਦਿੰਦੇ ਆ।
ਹਾਂ,
ਦੇਖੋ ਇੰਨੇ ਭੀੜ ਹੋ ਜਾਂਦੀ ਹੈ, ਬੁਰਾ ਹਾਲ ਹੀ ਹੋਇਆ ਪਿਆ। ਘਰੋਂ ਆਉਣ ਤੋਂ ਇੱਥੇ ਮਹੇਸ਼ਵਰੀ ਚੌਂਕ ਆਉਣ ਤੇ ਹੀ 15 ਮਿੰਟ ਲੱਗ ਗਏ।
ਇੱਧਰ ਟ੍ਰੈਫਿਕ ਹੁੰਦਾ ਪੈਸੇ ਦੇ।
ਜਨਾਬ ਜੀ ਚਲੇ ਗਏ ਆ ਚਨਾ ਸੂਪ ਲੈਣ ਵਾਸਤੇ। ਗੱਡੀ 'ਚ ਹੀ ਪੀਵਾਂਗੇ, ਮੈਂ ਕਿਹਾ ਬਾਹਰ ਨਹੀਂ ਖੜ ਕੇ ਪੀਂਦੇ, ਕਿਉਂਕਿ ਉਹ ਇੱਕ ਵਾਰੀ ਤਾਂ ਗਰਮ ਜ਼ਿਆਦਾ ਹੁੰਦਾ ਨਾ। ਫਿਰ ਲੈਟਰਸ ਵਾਲਿਆਂ ਦੇ ਸਾਹਮਣੇ ਖੜੇ ਆ ਆਪਾਂ। ਕਿੰਨਾ ਜਾਮ ਆ, ਉਹ ਦੂਰ ਤੱਕ ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ। ਵਾਓ, ਸੂਪ ਆ ਗਿਆ। ਇਹ ਬਾਉ ਲੋਕੀ ਕਹਿੰਦਾ ਲੈ ਜਾਓ ਤੁਸੀਂ, ਵਾਪਸ ਤਾਂ ਨਹੀਂ ਕਰਨਾ ਵਾ?
ਨਹੀਂ।
ਢੱਕਣ ਨਹੀਂ ਦਿੱਤਾ ਇਹਦਾ। ਆ ਜਾਓ ਜੀ, ਪੀ ਲਓ ਗਰਮ ਗਰਮ ਚਨਾ ਸੂਪ। ਮੇਰੇ ਆ ਸ਼ੀਸ਼ਾ ਉੱਪਰ ਕਰਨ ਵਾਲਾ ਜਾਣ, ਮੈਂ ਠਰ ਗਈ।
ਕਰ ਲੈਂਦੇ।
ਉਧਰੋਂ ਲੰਬਾ। ਖਾ ਲਿਆ ਸੂਪ? ਖਾ ਲਿਆ ਸੂਪ? ਸੂਪ ਖਾ ਲਿਆ? ਸੂਪ ਖਾਂਦੇ ਨਹੀਂ ਹੁੰਦੇ, ਪੀਂਦੇ ਹੁੰਦੇ ਆ। ਦੇਖ ਲਓ, ਕਹਿੰਦੇ ਮੈਂ ਖਾ ਲਿਆ। ਕਮਲਾ ਬੰਦਾ ਇਹ। ਅੱਜ ਅਸੀਂ ਇਕੱਲੇ ਆਏ ਆ। ਦੇਖੋ ਬੱਚੇ ਸਾਡੇ ਘਰੇ ਟੀਵੀ ਦੇਖਦੇ ਪਏ ਆ।
ਤਾਂ ਕਰਕੇ ਅਸੀਂ ਆਏ ਹੋਗੇ।
ਹੁਣ ਅਸੀਂ
ਇੱਥੇ ਵੀ ਫੋਟੋ ਲੱਗੀ ਸ਼ੁਕਰਾਨਾ ਗੁਰੂ ਜੀ ਪਨੀਰ ਟਿੱਕੇ ਦੇ।
ਕਿੱਥੇ ਲੱਗੀ ਆ? ਇਹ ਵੀ ਮੰਨਦੇ ਹੋਣੇ ਆ ਬਹੁਤ। ਆਪਾਂ ਵੀ ਮੰਨਣਾ, ਬਾਬਾ ਜੀ ਨੂੰ ਮੰਨ ਲਿਆ, ਆਪਾਂ ਵੀ ਗੁਰੂ ਧਾਰ ਲਿਆ। ਬਸ ਦੇਖੀ ਜਾਇਓ ਹੁਣ। ਪਾਰ ਪਾਰ ਸਭ ਕੁਛ ਪਾਰ।
ਟੋਪੀ ਤਾਰਤੀ
ਟੋਪੀ ਹੁਣ ਬਾਹਰ ਜਾਉਂਗੇ ਹਵਾ ਵੱਜੂਗੀ। ਹੁਣ ਜਨਾਬ ਜੀ, ਪਹਿਲਾਂ ਮੇਰੀ ਡਿਮਾਂਡ ਸੀਗੀ ਕਿ ਚਣੇ ਦਾ ਸੂਪ ਪੀਣਾ, ਹੁਣ ਡਿਮਾਂਡ ਜੀ ਦੀ ਕਿਹਦੀ ਡਿਮਾਂਡ ਹੈ?
ਮਾਤਾ ਕੋਈ ਸਾਰਿਆਂ ਦੇ।
ਜਨਾਬ ਜੀ ਦੀ ਡਿਮਾਂਡ ਹੈ ਕਿ ਮੈਂ ਪਨੀਰ ਟਿੱਕਾ ਖਾਣਾ। ਫਿਰ ਜਾਂਦੇ ਜਾਂਦੇ ਘਰ ਤੇ ਵਾਸਤੇ ਲੈ ਕੇ ਜਾਵਾਂਗੇ ਐਂਡ ਤੇ, ਕਿਉਂਕਿ ਫਿਰ ਠੰਡਾ ਹੋ ਜਾਊਗਾ ਨਾ ਜੇ ਹੁਣੇ ਪੈਕ ਕਰਵਾ ਲਿਆ ਤਾਂ। ਨੈਕਸਟ ਸਟਾਪ ਉਹਨਾਂ ਦਾ। ਚਾਰ ਜਾਣੇ ਜਿਹੜੇ ਘਰੇ ਬੈਠੇ ਆ, ਸਾਡੇ ਬੱਚੇ ਨੰਨੇ ਮੁੰਨੇ ਤੇ ਸਾਡੇ ਵੱਡੇ ਬੇਬੇ ਬਾਪੂ। ਠੀਕ ਹੈ ਜੀ। ਠੰਡ ਦੇ ਵਿੱਚ ਦੇਖ ਲਓ ਘੁੰਮੇ ਘੁੰਮੇ ਖਾਣ ਵਾਸਤੇ ਬਾਹਰ ਨਿਕਲੇ, ਊਂ ਨਿਕਲਦੇ ਨਹੀਂ ਅਸੀਂ। ਆ ਗਿਆ, ਆ ਗਿਆ, ਆ ਗਿਆ, ਆਪਣਾ ਆਰਡਰ ਆ ਗਿਆ।
ਪਾਰ ਘਰੇ 10 ਮਿੰਟ ਗੱਲਾਂ ਮਾਰ ਕੇ ਇੱਥੇ ਆ ਗਿਆ।
ਫੜਿਓ।
Thank you.
ਮੇਰੀ ਬਾਰੀ ਭੱਜ ਗਈ ਸੀ, ਮੈਂ ਕਿਹਾ ਸ਼ੀਸ਼ਾ ਥੱਲੇ ਨਹੀਂ ਹੋਣਾ। ਲਓ ਜੀ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਇਹ ਜਨਾਬ ਜੀ ਦਾ ਆਲ ਟਾਈਮ ਫੇਵਰੇਟ ਫੂਡ ਹੈ ਪਨੀਰ ਟਿੱਕਾ। ਬਹੁਤ ਖਾਂਦੇ ਆ, ਬਹੁਤ ਜ਼ਿਆਦਾ। ਵਿਆਹ ਤੋਂ ਬਾਅਦ ਤਾਂ ਘਟ ਗਏ, ਪਹਿਲਾਂ ਤਾਂ ਬਹੁਤ ਖਾਂਦੇ ਸੀ। ਗੁੰਨੂ ਤੋਂ ਪਹਿਲਾਂ ਅਸੀਂ ਬਹੁਤ ਖਾਂਦੇ ਹੁੰਦੇ ਸੀ ਨਾ, ਜਦੋਂ ਅਸੀਂ ਇਕੱਲੇ ਸੀ।
ਹੂੰ,
ਬਹੁਤ ਟੇਸਟੀ ਹੁੰਦਾ ਇਹਨਾਂ ਦਾ।
ਇਹ ਖਾਂਦੇ ਗਏ ਆਪਾਂ।
ਹਜੇ ਅਸੀਂ ਖਾਣਾ ਗਾ। ਜਨਾਬ ਜੀ ਆਰਡਰ ਕਰਨ ਗਏ ਆ ਆਪਣੀ ਫੈਮਿਲੀ ਵਾਸਤੇ। ਆਪਾਂ ਪਹੁੰਚ ਗਏ ਹਾਂ ਹਮੇਸ਼ਾ ਦੀ ਤਰ੍ਹਾਂ ਇਟਾਲੀਅਨ ਮਾਸਟਰ ਦੇ। ਉਹ ਖੜੇ ਅੰਦਰ।
ਮੈਂ ਕਿਹਾ ਤੁਸੀਂ ਆਰਡਰ ਕਰਿਓ, ਓਨਾ ਚਿਰ ਉਹ ਪੈਕ ਕਰਨਗੇ, ਓਨਾ ਚਿਰ ਫਿਰ ਆਪਾਂ ਖਾ ਲਾਂਗੇ। ਹਜੇ ਗਰਮ ਸੀਗਾ, ਗਰਮ ਤਾਂ ਨਹੀਂ ਠੰਡ 'ਚ ਕਹਿ ਸਕਦੇ, ਬਟ ਠੀਕ ਸੀਗਾ। ਪਿੱਛੇ ਸੂਪ ਲੈ ਕੇ ਆਏ ਸੀਗੇ, ਉਹ ਸ਼ਰਮਾ ਵਾਲਿਆਂ ਦੇ ਬਾਹਰ ਖੜ ਕੇ ਪੀਤਾ, ਤੇ ਜਿਹੜਾ ਸ਼ਰਮਾ ਵਾਲਿਆਂ ਦੇ ਬਾਹਰ ਲੈ ਕੇ ਆਏ ਆ ਉਹ ਇਟਾਲੀਅਨ ਮਾਸਟਰ ਵਾਲਿਆਂ ਦੇ ਪੀਵਾਂਗੇ, ਖਾਵਾਂਗੇ। ਖਾਵਾਂ ਪੀਵਾਂ ਉਲਟ ਪੁਲਟ ਹੋਇਆ ਪਿਆ। ਕਰੇ ਉਹਨਾਂ ਨੇ ਪੁੱਛਣਾ ਸੀ ਸ਼ੇਰ ਰੋਲ ਨਾਲ ਸਾਨੂੰ ਕੀ ਆਫਰ ਦਵੋਗੇ?
ਕੁਛ ਵੀ ਨਹੀਂ।
ਕੁਛ ਵੀ ਨਹੀਂ, ਗਲਤ ਗੱਲ ਹੈ। ਇੰਨਾ ਵੱਡਾ ਆਰਡਰ ਦਿੱਤਾ ਗਿਆ ਸੀ ਤੁਹਾਨੂੰ।
ਤਾਲਿਆਂ ਵਾਲੀ ਗੱਡੀ।
ਆਜੋ ਖਾ ਲਓ ਜਲਦੀ ਜਲਦੀ। ਖਾ ਕੇ ਵਿਹਲੇ ਹੋ ਕੇ ਬੈਠੇ ਆ ਵੇਟ 'ਚ। ਆਰਡਰ ਸਾਡਾ ਹਜੇ ਆਇਆ ਨਹੀਂ, ਸਾਡਾ ਆਰਡਰ ਘਰਦਿਆਂ ਦਾ ਆਰਡਰ ਹਜੇ ਆਇਆ ਨਹੀਂ। ਜਵਾਕਾਂ ਦਾ ਇੱਕ ਵੀ ਫੋਨ ਨਹੀਂ ਆਇਆ, ਮੌਜ ਲੱਗੀ ਹੋਣੀ ਟੀਵੀ ਦੇਖਣ ਦੀ ਹੈ। ਕਹਿੰਦੇ ਨੇ ਗਏ ਘਰੋਂ।
7 ਵਜ ਗਏ, 6:46।
ਕਿੰਨੇ ਵਜੇ ਆਏ ਸੀ ਆਪਾਂ? 6 ਵਜੇ ਤੋਂ ਬਾਅਦ, 6:15 ਆਏ ਸੀ ਮੈਨੂੰ 6 ਵਜੇ ਨਾ।
ਵੀਡੀਓ ਦੇਖ ਲਓ ਕਿੰਨੇ ਵਜੇ ਆਏ।
ਆਜਾ ਭਈਆ, ਭਈਆ
ਮੋਬਾਈਲ ਸੜਤਾ ਸੀ ਭਈਆ ਨੇ। ਕਾਰਟੂਨ ਥੱਲੇ ਆ।
ਫਾਉਲ ਹੋ ਚੱਲਿਆ ਸੀ। भैया कार्टून देख रहा है अंदर बैठा है, नहीं मैं दे जाऊं ऑर्डर। भैया इटालियन मास्टर वाले भैया, ये क्या हो गया, वीडियो कट हो गई। ਜ਼ਿਆਦਾਤਰ ਦੁਕਾਨਾਂ ਵਾਲੇ ਤਾਂ ਭੱਜ ਭੁੱਜ ਗਏ ਘਰਾਂ ਨੂੰ,
ਰੈਸਟੋਰੈਂਟ ਹੀ ਖੋਲਿਆ।
ਰੈਸਟੋਰੈਂਟ ਹੀ ਖੋਲਿਆ। ਠੰਡ 'ਚ ਬੀਬੀਆਂ ਕੰਮ ਨਹੀਂ ਕਰਦੀਆਂ, ਕਿ ਬਾਹਰੋਂ ਮੰਗਾ ਲੈਂਦੀਆਂ, ਫਿਰ ਉਹਨਾਂ ਨੇ ਤਾਂ ਕਮਾਈ ਕਰਨੀ ਹੈ ਵਿਚਾਰਿਆਂ ਨੇ, ਹਨਾ ਵੀ, ਹਨਾ ਵੀ। ਤੁਹਾਨੂੰ ਉਹ ਦਿਖਦੀ ਸ਼ੀਸ਼ੇ ਦੇ ਡੌਗੀ ਦੀ ਫੋਟੋ ਨਾ? ਇਹ ਪੈਡੀਗਰੀ ਵਾਲਿਆਂ ਦੀ ਸ਼ਾਪ ਆ। ਕਿੱਡੀ ਘੈਂਟ ਫੋਟੋ ਲਾਈ ਆ। ਪਹਿਲਾਂ ਤਾਂ ਮੇਰਾ ਧਿਆਨ ਨਹੀਂ ਪਿਆ, ਫਿਰ ਇੱਕਦਮ ਦੇਖਿਆ, ਐਂ ਲੱਗਦਾ ਜਿਵੇਂ ਅਸਲੀ ਚ ਡੌਗੀ ਖੜਾ ਦੇਖਦਾ ਹੁੰਦਾ। ਤੇ ਨਾਲ ਹੀ ਉਹ ਨੰਨੇ ਮੁੰਨੇ ਬੱਚੇ ਖੜੇ ਆ ਦੋ, ਦੇਖੋ ਜੀ ਦੇਖੋ, ਇੱਕ ਸੈਬੂ ਖੜਾ, ਇੱਕ ਗੁੰਨੂ ਖੜੀ ਹੈ। ਗੁੰਨੂ ਜ਼ਿਆਦਾ ਛੋਟੀ ਹੋ ਗਈ। ਬੱਚਿਆਂ ਦੇ ਸੋਹਣੇ ਸੋਹਣੇ ਕੱਪੜੇ ਲੈਣ ਲਈ ਆ ਉਹ ਨੰਨੇ ਮੁੰਨੇ ਆਵਾਜ਼ਾਂ ਮਾਰ ਰਹੇ ਆ ਬਾਹਰ ਚ ਖੜੇ, ਕਹਿੰਦੇ ਆਜੋ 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 ਆਜੋ। ਕਿੰਨਾ ਸੋਹਣਾ ਹੇਅਰ ਸਟਾਈਲ ਬਣਾਇਆ, ਬਾਲ ਦੇਖੋ ਕਿੰਨੇ ਹੈਵੀ ਹੈਵੀ।
ਫ੍ਰੀ ਚ ਐਡ ਕਰੀ ਜਾਂਦੇ ਨੇ।
ਭੱਜ ਗਏ ਜਨਾਬ ਜੀ, ਕਹਿੰਦੇ ਅਜੇ ਤੱਕ ਦੇ ਕੇ ਨਹੀਂ ਪੁੱਛਣ ਗਏ ਇੰਨਾ ਟਾਈਮ। ਸਲੋ ਸਰਵਿਸ ਹੋ ਗਈ ਬਾਈ ਤੁਹਾਡੀ, ਸਲੋ ਸਰਵਿਸ। ਆ ਗਏ,
ਇੱਕ ਪੌੜੀ ਚੜ੍ਹਨਾ ਪੈਂਦਾ।
ਇਤਨਾ ਟਾਈਮ ਹੋ ਗਿਆ।
ਉਹ ਖੁੱਲ੍ਹਾ ਰਹਿ ਗਿਆ ਦਰਵਾਜ਼ਾ ਬੰਦ।
ਕੋਈ ਨਾ, ਆਪੇ ਬੰਦ ਕਰ ਲੈਣਗੇ। ਸਾਨੂੰ ਇੰਨਾ ਟਾਈਮ ਵੇਟ ਕਰਾਈ ਆ।
ਮੈਂ ਕਿਹਾ ਅੱਜ ਬਾਹਲੀ ਵੇਟ ਕਰਾਤੀ।
ਕੀ ਕਹਿੰਦੇ ਫਿਰ?
ਸਲੋ ਕੰਮ ਮੈਂ ਕਿਹਾ ਤੁਹਾਡਾ। ਫਿਰ ਕਹਿੰਦਾ ਸੌਰੀ ਫੋਰ ਵੇਟਿੰਗ।
ਕੌਣ ਬੋਲਦਾ ਜੀ? ਕੌਣ ਗੁੰਨੂ?
ਕੰਮ ਕਰੋ, ਸਪੀਕਰ ਕਰੋ ਉਹਦਾ।
ਛੋਟੀ ਬੇਟੀ ਮੇਰੀ ਕੋਈ ਬੇਟੀ ਨਹੀਂ ਹੈਗੀ।
ਮੰਮੀ ਸਾਹਿਬ ਕਹੀ ਜਾਂਦੇ ਮੰਮੀ ਨੂੰ ਫੋਨ ਕਰ।
ਪਹਾੜਾਂ ਤੇ ਅਸੀਂ।
ਮੰਮੀ ਸੁਣ ਲਾ ਹੁਣ ਤੁਸੀਂ।
ਹਾਂਜੀ, ਕੌਣ? ਕੋਈ ਕਿਹਦੀ ਗੱਲ ਸੁਣੀਏ?
ਸਾਹਿਬ ਦੀ।
ਕੌਣ ਸਾਹਿਬ?
ਦੇਖੋ ਮੇਰੇ ਮਾਰੀ ਜਾਂਦਾ ਹੈ। ਮੰਮਾ
ਆ ਰੋਂਦੇ ਰਿਹਾ ਕਰੋ ਬਸ। ਅਸੀਂ ਤਾਂ ਚਲੇ ਗਏ ਹੁਣ ਪਹਾੜਾਂ ਤੇ, ਹੁਣ ਨਹੀਂ ਅਸੀਂ ਆਉਂਦੇ, ਠੀਕ ਹੈ?
ਕਿਉਂ, ਸਾਨੂੰ ਵੀ ਆ ਜਾਓ।
ਕਿਉਂ ਲੈ ਕੇ ਜਾਈਏ? ਤੁਸੀਂ ਟੀਵੀ ਦੇਖੋ।
ਭੁੱਖ ਬਹੁਤ ਲੱਗੀ ਆ ਮੰਮੀ।
ਤੁਹਾਨੂੰ ਟੀਵੀ ਨਾਲ ਪਿਆਰ, ਤੁਸੀਂ ਟੀਵੀ ਦੇਖੋ। ਅਸੀਂ ਚਲੇ ਗਏ ਪਹਾੜਾਂ ਤੇ ਬਰਫ਼ ਨਾਲ ਖੇਡਣ।
ਨਾ ਨਾ, ਮੈਂ ਵੀਡੀਓ ਕਾਲ ਕਰਦੀ ਆ ਗੱਲ।
ਨਾ ਨਾ, ਇੱਥੇ ਕੋਈ ਰੇਂਜ ਰੂਜ ਨਹੀਂ, ਕੋਈ ਵੀਡੀਓ ਕਾਲ ਨਹੀਂ ਲੱਗਣੀ, ਓਕੇ?
ਉਹ ਰੋਣ ਲੱਗ ਗਿਆ ਸੱਚੀ।
ਕੋਈ ਨਾ, ਚੁੱਪ ਕਰਾ ਲਈ ਤੇਰਾ ਵੀਰਾ ਗਾ। ਅਸੀਂ ਆਵਾਂਗੇ ਹਫ਼ਤੇ ਕੁ ਤੱਕ।
ਮੰਮੀ ਮਾਰਦੇ ਮੇਰੇ।
ਬਾਹਰ ਨਿਕਲ ਜਾ ਕਰ।
ਦੇਖ ਲਓ, ਘਰੇ ਪਹੁੰਚ ਗਏ ਆਪਾਂ। ਜਾ ਕੇ ਦੇਖਦੇ ਹਾਂ। ਦੇਖਿਓ, ਸਾਬੂ ਦਾ ਰੌਲਾ ਦਿਖਾਉਂਦੇ ਆ ਤੁਹਾਨੂੰ, ਪਤਾ ਨਾ ਕਿਵੇਂ ਪਾਉਂਦਾ ਹੁੰਦਾ ਸਾਡਾ ਮੁੰਡਾ। ਆਏ।
ਗੰਦੇ ਦੱਸਿਆ ਕਿਉਂ ਨੀ? ਕਿੱਥੇ ਹੋ ਆਏ ਮੁੜਤਾ ਆਏ।
ਤੁਹਾਨੂੰ ਦੱਸਿਆ ਤਾਂ ਸੀ, ਅਸੀਂ ਚਲੇ ਗਏ ਪਹਾੜਾਂ ਤੇ।
ਮੁੜਤਾ ਆਏ।
ਅਸੀਂ ਆ ਤੁਹਾਨੂੰ ਦੇਣ ਆਏ ਆਰਡਰ, ਅਸੀਂ ਜਾਂਦੇ ਆ, ਠੀਕ ਹੈ?
ਗਏ ਹੈ ਨਹੀਂ।
ਬਾਏ ਬਾਏ।
ਨਾ ਨਾ ਨਾ, ਇਹਨੂੰ ਛੱਡੋ, ਅਸੀਂ ਚੱਲਦੇ ਆ।
ਤੂੰ ਕਹਿੰਦੀ ਸੈਬੂ ਰੋਣ ਲੱਗ ਗਿਆ, ਸੈਬੂ ਨੂੰ ਕੋਈ ਫਿਕਰ ਹੀ ਨਹੀਂ ਸਾਡੀ।
ਹੁਣ ਤਾਂ ਟੀਵੀ ਦੇਖੀ ਜਾਂਦਾ।
ਹਾਂ।
ਹੁਣ ਤਾਂ ਟੀਵੀ ਦੇਖੀ ਜਾਂਦਾ ਗਾ। ਹੁਣ ਉਹ ਤਾਂ ਨਕਲੀ ਰੋਂਦਾ ਇਹ।
ਤੂੰ ਪਹਾੜੀ ਕਡੋਲਾ।
ਖਲਾਰਾ ਨਹੀਂ ਚੱਕਿਆ, ਤੁਹਾਨੂੰ ਕਿਹਾ ਸੀ ਚਟਾਈ ਵਿਛਾ ਕੇ ਰੱਖੋ। ਕਲਰਿੰਗ ਚੱਕੋ।
ਤੂੰ ਸਾਡੇ ਤੋਂ ਕੀ ਕਰਾਉਣਾ? ਦੇਖਣਾ ਤਾਂ ਤੂੰ ਟੀਵੀ ਹੈ।
ਹਾਂ।
ਹੋਰ ਮੇਰਾ
ਗੁੰਨੂ ਨੂੰ ਦਿੱਤੇ ਮੈਂ ਕਿਹਦੇ ਨੂੰ।
ਕਿਹਦੇ ਤੇ?
ਫਿਰ ਜੇ ਹੁਣ ਆ ਕੇ ਤੂੰ ਬੰਦ ਕਰ ਦੇ, ਰੱਖ ਦੇ ਰਿਮੋਟ।
ਹਾਂ।
ਝੁਮਕ
ਗੁੰਨੂ ਨੂੰ ਲੈ ਕੇ ਜਾਣਾ, ਇਹਨੂੰ ਤਾਂ ਲੈ ਕੇ ਨੀ ਜਾਣਾ ਕਿਤੇ।
ਤੇ ਤੂੰ ਪਹਾੜੀ ਕਢੋਲਾ।
ਰੋਇਆ ਰੋਇਆ ਰੋਇਆ, ਚਲੋ ਜੀ, ਹੋ ਗਿਆ।
ਟੇਸਟੀ ਆ। ਆ ਜਾਓ, ਤੁਸੀਂ ਵੀ ਖਾ ਲਓ ਸਾਡੇ ਨਾਲ।
ਸਵਾਦ ਲੱਗਿਆ ਸਭ?
ਮੈਂ ਤਾਂ ਇਸ ਤੋਂ ਪਹਿਲਾਂ ਕਦੇ ਖਾਣਾ ਹੁੰਦਾ, ਅੱਜ ਖਾਣ ਲੱਗਿਆ।
ਦੇਖੋ, ਐਡਾ ਵੱਡਾ ਕੁਐਸਚਨ ਸੀਗਾ।
ਮਮਾ,
ਮਮਾ, ਸੀਟ ਆ ਦੇਖੋ। ਮਮ, ਮੈਨੂੰ ਯਾਦ ਨਹੀਂ ਹੁੰਦਾ ਸੀਗਾ, ਮੈਂ ਸਕੂਲੇ ਮਿੰਟਾਂ 'ਚ ਯਾਦ ਕਰ ਲਿਆ, ਮੈਨੂੰ ਯਾਦ ਹੋ ਗਿਆ।
ਮੰਮੀ, ਮੰਮਾ ਜੀ।
ਦੱਸੋ।
ਓਏ, ਹੈਲੋ।
ਮੰਮੀ, ਗੱਲ ਸੁਣੋ।
ਦੱਸੋ।
ਜਾਗ ਸਪੈਲਿੰਗ ਹਮੇ ਜੇ ਕੋ ਮਤਲਬ ਗੋਨਾ। Air container symbol is called.
ਹਾਂ ਮਾਂ, ਤੂੰ ਕੀ ਦੇਖਣਾ?
ਸੁਣਨਾ ਹੈ, ਦੇਖਣਾ ਹੈ। ਹਾਂ ਮੈਂ
ਕੀ ਦੇਖਣਾ?
ਜਾਗਨੇ ਐਵੇਂ ਸਪੈਲਿੰਗ ਹੈ।
ਜਾਗਣਾ। ਫਿਰ ਨੰਨਾ ਨਾਲ ਹੀ ਚੜਾਤਾ, ਥੱਲੇ ਕਰਕੇ ਪਾ ਅੱਖਰ। ਜਾਗਣਾ। ਸੋਹਣੀ ਰਾਈਟਿੰਗ ਕਰ।
ਸੋਹਣੀ ਤਾਂ ਕਰ ਰਹੇ ਹਾਂ।